ਜਿਹੜਾ ਬੰਦਾ ਮਰਿਆ ਲਟੇਰਾ, ਉਹਦੀ ਬਾਂਹ ਦੇ ਉੱਤੇ ਲక్ష్ਮਣ ਦਾਸ ਕਰਕੇ ਲਿਖਿਆ ਬਿਹਾਰੀਆ ਜਾਪਦਾ ਸਿਗਲੀਕਰ।
ਉਸ ਬੰਦੇ ਨੇ ਤੁਲਨਾ ਇੱਕ ਬਿਹਾਰੀ ਸਿਗਲੀਕਰ ਨਾਲ ਕੀਤੀ, ਸਿਗਲੀਕਰਾਂ ਨੂੰ ਬੀੜੀ ਪੀਣ ਤੱਕ ਇੱਥੇ ਤੱਕ ਦੱਸਤਾ, ਡਕੈਤੀ ਉਹਨਾਂ ਨੇ ਦੱਸਤਾ ਵੀ ਇਹ ਡਕੈਤ ਕਰਦੇ ਨੇ, ਇੱਥੇ ਤੱਕ ਉਹਨਾਂ ਨੇ ਕਾਲੀ ਕੱਛੇ ਵਾਲੇ ਵੀ ਸਾਨੂੰ ਦੱਸਿਆ।
ਕਹਿੰਦੇ ਨਹੀਂ ਹੁੰਦੇ ਵੀ ਆਪਣੇ ਆਪਣੇ ਨੂੰ ਮਾਰਦੇ, ਬਗਾਨਿਆਂ ਨੂੰ ਨਹੀਂ ਮਾਰਦੇਗੇ। ਉਹ ਜਿਹੜਾ ਬੰਦਾ ਸਿੱਖ, ਉਹ ਵੀ ਇੱਕ ਕੋਈ ਅੰਮ੍ਰਿਤਧਾਰੀ ਬੰਦਾ ਹੈਗਾ, ਜਿਹੜਾ ਸਾਡੇ ਸਿਗਲੀਗਰ ਭਾਈਚਾਰੇ ਨੂੰ ਗਲਤ ਬੋਲ ਰਿਹਾ, ਬੀੜੀ ਸਿਗਰਟਾਂ ਦੇ ਨਾਲ ਤੋੜ।
ਸਾਡੀ ਇਹ ਵੀ ਬੇਨਤੀ ਆ ਵੀ ਇਹ ਬਿਹਾਰੀਏ ਜਿਹੜੇ ਆ ਪੰਜਾਬ ਦੇ ਵਿੱਚੋਂ ਨਾ ਵੜਨ ਦਿੱਤੇ ਜਾਣ, ਕਿਉਂਕਿ ਆ ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ ਆ, ਇਹ ਬਿਹਾਰੀਏ ਰਾਤ ਨੂੰ ਲੁੱਟਾਂ ਖੋਹਾਂ ਕਰਦੇ ਆ।
ਉਹ ਸਾਨੂੰ ਇਹ ਕਹਿ ਰਿਹਾ ਵੀ ਤੁਸੀਂ ਇਹਨਾਂ ਨੂੰ ਪੰਜਾਬ ਤੋਂ ਬਾਹਰ ਕੱਢ ਦਿਓ, ਇਹ ਬਿਹਾਰੀ ਸਿਗਲੀਕਰ ਨੇ। ਉਹਨੂੰ ਆ ਕੇ ਤਾਂ ਦੇਖੇ ਵੀ ਸਾਡੇ ਕੋਲ ਕਿੰਨੀ ਕੁ ਸਿੱਖੀ ਆ ਤੇ ਤੇਰੇ ਪਰਿਵਾਰ 'ਚ ਕਿੰਨੀ ਆ।
ਕਾਲੀ ਭੇਡ ਹੀ ਕਵਾਂਗੇ ਵੀ ਸਾਡੇ ਵਿੱਚ ਵੀ ਉਹ ਕਾਲੀਆਂ ਭੇਡਾਂ ਵੜ ਚੁੱਕੀਆਂ ਨੇ, ਜਿਹੜੀਆਂ ਸਾਡੀ ਕੌਮ ਨੂੰ ਕਲੰਕ ਲਾ ਰਹੀਆਂ ਨੇ। ਸਾਡੇ ਸਿੱਖਾਂ ਨੂੰ, ਜਿਹੜੇ ਸਿੱਖ ਕੌਮ ਦੇ ਵਿੱਚ ਬੈਠੇ ਹੋਏ ਸਾਡੇ ਸਿੱਖ ਸਰਦਾਰ ਆ, ਸਾਰਿਆਂ ਨੂੰ ਗਲਤ ਲਫ਼ਜ਼ ਬੋਲ ਕੇ ਸਾਡੇ ਦਿਲਾਂ ਨੂੰ ਠੇਸ ਪਹੁੰਚਾਈ ਹੈਗੀ ਆ। ਪਹਿਲਾਂ ਸਰਕਾਰ ਦਾ ਕੰਮ ਹੈ, ਉਹਨੂੰ ਅਸੀਂ ਬੰਦੇ ਨੂੰ ਆਨਲਾਈਨ ਕੈਮਰਾ ਕਹਿੰਦੇ ਆ, ਬੰਦਾ ਬਣ ਜਾ ਤੂੰ, ਤੇਰਾ ਅਸੀਂ ਉਹ ਹਾਲ ਕਰਾਂਗੇ ਜਿਹੜੇ ਯਾਦ ਕਰੇਗਾ, ਇਹ ਨਾ ਹੋਵੇ ਵੀ ਕਿਤੇ ਤੂੰ ਭੁੱਲ ਜਾਵੇਂ। ਨਿਹੰਗ ਸਿੰਘ ਫੌਜ ਹੁੰਦੀ ਆ।
ਜਿੰਨੀਆਂ ਵੀ ਜੰਗਾਂ ਪੰਥ ਦੇ ਵਿੱਚ ਹੋਈਆਂ, ਉਹਨਾਂ ਸਾਰੇ ਦਾ ਸ਼ਸਤਰ ਤੇ ਅਸਤਰ ਸਿਕਲੀਗਰ ਵਾਲਿਆਂ ਨੇ ਬਣਾਇਆ। ਅੱਜ ਅਸੀਂ ਕਿਵੇਂ ਕਹਿ ਦਈਏ ਉੱਠ ਕੇ ਕਿ ਸਿਕਲੀਗਰ ਵਾਲੇ ਸਿੱਖ ਨਹੀਂ ਆ?
ਇਹ ਗੁਰੂ ਪਾਤਸ਼ਾਹੀਆਂ ਤੋਂ ਚੱਲਦਾ ਆ ਰਿਹਾ ਸਿਕਲੀਗਰ ਪਰਿਵਾਰ ਆ। ਉਸ ਟਾਈਮ ਸਮੇਂ ਦੇ ਵਿੱਚ ਗੁਰੂ ਸਾਹਿਬ ਨੂੰ ਸ਼ਸਤਰ ਬਣਾ ਕੇ ਦਿੱਤੇ, ਜੰਗਾਂ ਲੜੀਆਂ, ਬੰਦ-ਬੰਦ ਕਟਾਉਣ ਵਾਲਾ ਸਿਕਲੀਗਰ ਭਾਈਚਾਰਾ ਹੋਇਆ।
ਕਿਸੇ ਵੀ ਬਰਾਦਰੀ ਬਾਰੇ ਕੋਈ ਮਾੜਾ ਬੋਲਣਾ ਇਹ ਕਿਸੇ ਦਾ ਹੱਕ ਨਹੀਂ। ਇਹ ਕਾਨੂੰਨ 'ਚ ਵੀ ਧਾਰਾਵਾਂ ਬਣੀਆਂ ਹੋਈਆਂ ਨੇ ਤੇ ਅਸੀਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ। ਅੱਜ ਡਿਪਟੀ ਕਮਿਸ਼ਨਰ ਕੋਲ ਆਏ ਹਾਂ, ਸ਼ਿਕਾਇਤ ਪੱਤਰ ਦਰਜ ਕਰਾਉਣਾ ਉਸ ਖਿਲਾਫ ਬੰਦੇ ਦੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਅੱਜ Ludhiana ਦੇ ਡੀਸੀ ਦਫ਼ਤਰ ਦੇ ਸਾਹਮਣੇ ਖੜੇ ਆ, ਜਿੱਥੇ ਸਿਗਲੀ ਸਿਗਲੀਗਰ ਭਾਈਚਾਰੇ ਦੇ ਜੋ ਕੁਝ ਲੋਕ ਨੇ ਡੀਸੀ ਨੂੰ ਮੰਗ ਪੱਤਰ ਦੇਣ ਆਏ ਨੇ। ਉਹਨਾਂ ਦੇ ਮੁਤਾਬਕ ਕੋਈ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕੋਈ ਵਿਅਕਤੀ ਸਿਗਲੀਗਰ ਭਾਈਚਾਰੇ ਨੂੰ ਟਾਰਗੇਟ ਕਰਕੇ ਕੁਝ ਅਭੱਦਰ ਭਾਸ਼ਾ ਦੀ ਵਰਤੋਂ ਕਰ ਰਿਹਾ ਹੈ ਤੇ ਮਾਮਲਾ ਜਾਣਕਾਰ ਜਾਣ ਲੈਂਦੇ ਆ ਵੀ ਕੀ ਹੈਗਾ ਪੂਰਾ ਮਾਮਲਾ। ਬਾਈ ਜੀ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈਗਾ ਹੈ ਤੇ ਤੁਸੀਂ ਅੱਜ ਡੀਸੀ ਦਫ਼ਤਰ ਕੀ ਕਰਨਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਿੱਠਨ ਸਿੰਘ ਆ, ਸਿੱਖ ਸਿਕਲੀਗਰ ਸਿੰਘ ਸਭਾ ਪੰਜਾਬ ਦਾ ਪ੍ਰਧਾਨ ਆ। ਤੇ ਜਿਹੜਾ ਇਹ ਮਾਮਲਾ ਇੱਕ ਲੋਪੋਕੇ ਕਲਾਂ ਅੰਮ੍ਰਿਤਸਰ ਦੇ ਨੇੜੇ ਕੋਈ ਫਾਇਰਿੰਗ ਹੋਈ ਆ, ਉੱਥੇ ਡਕੈਤੀ ਹੋਈ ਆ, ਕੀ ਹੋਇਆ ਉਹ ਪਰਿਵਾਰ ਜਾਣਦਾ।
ਪਰ ਉਹਨਾਂ ਨੇ ਜਿਹੜਾ ਸਮਾਜ ਆ ਸਾਡਾ ਸਿਕਲੀਗਰ ਸਮਾਜ, ਇਹ ਗੁਰੂ ਪਾਤਸ਼ਾਹੀਆਂ ਤੋਂ ਚੱਲਦਾ ਆ ਰਿਹਾ ਸਿਕਲੀਗਰ ਪਰਿਵਾਰ ਆ। ਉਸ ਟਾਈਮ ਸਮੇਂ ਦੇ ਵਿੱਚ ਗੁਰੂ ਸਾਹਿਬ ਨੂੰ ਸ਼ਸਤਰ ਬਣਾ ਕੇ ਦਿੱਤੇ, ਜੰਗਾਂ ਲੜੀਆਂ, ਬੰਦ-ਬੰਦ ਕਟਾਉਣ ਵਾਲਾ ਸਿਕਲੀਗਰ ਭਾਈਚਾਰਾ ਹੋਇਆ। ਪਰ ਉਸ ਬੰਦੇ ਨੇ ਤੁਲਨਾ ਇੱਕ ਬਿਹਾਰੀ ਸਿਕਲੀਗਰ ਨਾਲ ਕੀਤੀ, ਸਿਕਲੀਗਰਾਂ ਨੂੰ ਬੀੜੀ ਪੀਣ ਤੱਕ ਇੱਥੇ ਤੱਕ ਦੱਸਤਾ, ਡਕੈਤੀ ਉਹਨਾਂ ਨੇ ਦੱਸਤਾ ਵੀ ਇਹ ਡਕੈਤ ਕਰਦੇ ਨੇ, ਇੱਥੇ ਤੱਕ ਉਹਨਾਂ ਨੇ ਕਾਲੀ ਕੱਛੇ ਵਾਲੇ ਵੀ ਸਾਨੂੰ ਦੱਸਿਆ। ਪਰ ਮੈਂ ਪੁੱਛਣਾ ਚਾਹੁੰਦਾ ਵੀ ਜਿਹੜਾ ਇਹ ਸਮਾਜ ਆ ਸਿਕਲੀਗਰ ਭਾਈਚਾਰਾ, ਇਹਨਾਂ ਦਾ ਇਤਿਹਾਸ ਖੋਲ੍ਹ ਕੇ ਦੇਖੋ। ਸ਼ੇਰੇ ਪੰਜਾਬ ਭਾਈ ਰਾਜਾ ਰਣਜੀਤ ਸਿੰਘ ਤੋਂ ਲੈ ਕੇ ਦਸਾਂ ਗੁਰੂਆਂ ਤੱਕ ਚੱਲਦਾ ਰਿਹਾ। ਇਹ ਪਰਿਵਾਰ ਨੇ ਆਪਣੇ ਬੰਦ-ਬੰਦ ਕਟਾ ਲਏ, ਖੋਪੜੀਆਂ ਤੱਕ ਲੁਹਾ ਲਈਆਂ ਤੇ ਜਿਹੜਾ ਖੂਨੀ ਹਾਥੀ ਆਇਆ ਸੀ ਉਹਨੂੰ ਰੋਕਣ ਤੱਕ ਭਾਈ ਬਚਿੱਤਰ ਸਿੰਘ ਨੇ ਆਪਣੀ ਬਾਂਹ ਤੱਕ ਵੀ ਲਾਤੀ ਸੀ। ਉਸ ਪਰਿਵਾਰ ਨੂੰ ਇਹ ਬੀੜੀ ਪੀਣ ਵਾਲਾ ਸਿਕਲੀਗਰ ਦੱਸਦਾ। ਆਪ ਖੁਦ ਬਾਣੇ ਦੇ ਵਿੱਚ ਆ, ਮੈਂ ਹੈਰਾਨ ਆ, ਉਹਨੂੰ ਇਤਿਹਾਸ ਦੇ ਬਾਰੇ ਨਹੀਂ ਪਤਾ। ਗੁਰੂ ਮਹਾਰਾਜ ਦਾ ਬਾਣਾ ਉਹਨੇ ਕਿੱਦਾਂ ਸੰਭਾਲਿਆ? ਜੇ ਸਿੱਖ ਦਾ ਕੰਮ ਆ ਸਿੱਖੀ ਨੂੰ ਵਧਾਉਣਾ, ਸਿੱਖਾਂ ਨੂੰ ਘਟਾਉਣਾ ਨਹੀਂ। ਉਹ ਸਾਨੂੰ ਇਹ ਕਹਿ ਰਿਹਾ ਵੀ ਤੁਸੀਂ ਇਹਨਾਂ ਨੂੰ ਪੰਜਾਬ ਤੋਂ ਬਾਹਰ ਕੱਢ ਦਿਓ, ਇਹ ਬਿਹਾਰੀ ਸਿਕਲੀਗਰ ਨੇ। ਉਹਨੂੰ ਆ ਕੇ ਤਾਂ ਦੇਖੇ ਵੀ ਸਾਡੇ ਕੋਲ ਕਿੰਨੀ ਕੁ ਸਿੱਖੀ ਆ ਤੇ ਤੇਰੇ ਪਰਿਵਾਰ 'ਚ ਕਿੰਨੀ ਆ। ਸਾਡੇ ਪਰਿਵਾਰਾਂ 'ਚ ਅੱਜ ਤੱਕ ਕੋਈ ਕ੍ਰਿਮੀਨਲ ਕੇਸ ਦੇ ਵਿੱਚ ਅੰਦਰ ਨਹੀਂ ਮਿਲੂਗਾ। ਇੱਥੇ ਤੱਕ ਸਾਡੇ ਨਾ ਤਲਾਕ ਹੁੰਦੇ ਨੇ, ਆਪਸ 'ਚ ਭਾਈਚਾਰਾ ਨਿਬੇੜਦਾ। ਇੱਥੇ ਤੱਕ ਜਿਹੜੀ ਉਹ ਚੋਰੀਆਂ ਦੀਆਂ ਗੱਲਾਂ ਕਰਦਾ ਨਾ, ਪੰਜਾਬ ਦੇ ਵਿੱਚ ਸਾਰਾ ਭਾਈਚਾਰਾ ਲੋਕਰ, ਅਲਮਾਰੀ, ਚਾਬੀ, ਗੱਡੀ ਸਾਰਾ ਕੁਝ ਉਹਨਾਂ ਦੀਆਂ ਚਾਬੀਆਂ ਬਣਾਉਂਦਾ, ਸਾਡੇ ਤੇ ਕੋਈ ਕੇਸ ਨਹੀਂ ਮਿਲਣਾ। ਤੇ ਉਸ ਬੰਦੇ ਨੂੰ ਅੱਜ ਸਖਤ ਤੋਂ ਸਖਤ ਕਾਰਵਾਈ ਦਿਵਾਉਣ ਲਈ ਪੂਰੇ ਪੰਜਾਬ 'ਚੋਂ ਮੰਗ ਪੱਤਰ ਦਿੱਤੇ ਜਾ ਰਹੇ ਨੇ ਤੇ ਉਹਨੂੰ ਨੰਗਾ ਚਿੱਟਾ ਹੋ ਕੇ ਉਹ ਤੇ ਜਿਹੜੀ ਬਣਦੀ ਕਾਰਵਾਈ ਅਸੀਂ ਕਰਵਾ ਸਕੀਏ ਜੀ।
ਠੀਕ ਹੈ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਕਿਉਂਕਿ ਗੁਰੂ ਮਹਾਰਾਜ ਦੀ ਅਰਦਾਸ ਦੇ ਵਿੱਚ ਵੀ ਜਿਹੜੇ ਸ਼ਹੀਦਾਂ ਦੇ ਨਾਮ ਆਉਂਦੇ ਨੇ, ਉਹਦੇ ਵਿੱਚ ਜ਼ਿਆਦਾਤਰ ਜਿਹੜੇ ਹੈਗੇ ਸਿਕਲੀਗਰ ਭਾਈਚਾਰੇ ਨਾਲੋਂ ਨਾਲ ਸੰਬੰਧ ਰੱਖਦੇ ਨੇ। ਸਰ, ਕੀ ਸੀ ਪੂਰਾ ਮਾਮਲਾ ਇਹ ਜਿਹੜੀ ਦੱਸਿਆ ਜਾ ਰਿਹਾ ਵੀ ਕੋਈ ਚੋਰੀ ਦੀ ਕੋਈ ਘਟਨਾ ਹੋਈ ਸੀ ਜਾਂ ਕੋਈ ਗੋਲੀ ਚੱਲੀ ਸੀ ਜਾਂ ਕੋਈ ਵੱਢ ਟੁੱਕ ਹੋਈ ਸੀਗੀ? ਇਹ ਪੂਰੀ ਗੱਲ ਜਾਣਕਾਰੀ ਦਿਓ ਸਾਡੇ ਦਰਸ਼ਕਾਂ ਨੂੰ।
ਵੀਰ ਜੀ ਦੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਤਾਂ ਜੀ ਸੋਸ਼ਲ ਮੀਡੀਆ ਤੇ ਵੀਡੀਓ ਰਾਹੀਂ ਪਤਾ ਲੱਗਿਆ। ਉਹਨਾਂ ਦੀ ਕਿਆ ਪਤਾ ਆਪਸ ਦੀ ਕੋਈ ਲੜਾਈ ਆ ਜਾਂ ਉਹ ਚੋਰ ਠੱਗ ਨੇ, ਇਸ ਬਾਰੇ ਸਾਨੂੰ ਕੋਈ ਪਤਾ ਨਹੀਂ। ਅਸੀਂ ਵੀਡੀਓ 'ਚ ਜਿਹੜੇ ਲਫ਼ਜ਼ ਸੁਣੇ ਨੇ, ਉਹ ਸੁਣ ਕੇ ਸਾਡੇ ਜਿੰਨੇ ਵੀ ਪੰਜਾਬ ਦੇ ਜਾਂ ਭਾਰਤ ਦੇ ਵਿੱਚ ਸਿੱਖ ਸਿਕਲੀਗਰ ਰਹਿੰਦੇ ਨੇ, ਸਾਰਿਆਂ ਦੇ ਹਿਰਦੇ ਨੇ ਜਿਹੜੇ ਉਹ ਬਲੂੰਦਰੇ ਗਏ ਨੇ, ਕਿਉਂਕਿ ਕਿਸੇ ਵੀ ਬਰਾਦਰੀ ਬਾਰੇ ਕੋਈ ਮਾੜਾ ਬੋਲਣਾ ਇਹ ਕਿਸੇ ਦਾ ਹੱਕ ਨਹੀਂ ਹੈ।
ਆਵੇ ਇੱਧਰ ਸਾਹਮਣੇ ਖੜੇ ਆ, ਇੱਧਰ ਨੂੰ ਆਵੇ ਇੱਧਰ ਇਕੱਠੇ ਹੋਏ ਦੇ ਅੱਗੇ।
ਇਹ ਕਾਨੂੰਨ 'ਚ ਵੀ ਧਾਰਾਵਾਂ ਬਣੀਆਂ ਹੋਈਆਂ ਨੇ ਤੇ ਅਸੀਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ। ਅੱਜ ਡਿਪਟੀ ਕਮਿਸ਼ਨਰ ਕੋਲ ਆਏ ਹਾਂ ਸ਼ਿਕਾਇਤ ਪੱਤਰ ਦਰਜ ਕਰਾਉਣਾ ਉਸ ਖਿਲਾਫ ਬੰਦੇ ਦੇ। ਉਹਦਾ ਸਾਨੂੰ ਨਾਂ ਨਹੀਂ ਪਤਾ ਹੈਗਾ ਵੀ ਵੀਡੀਓ 'ਚ ਉਹ ਕੌਣ ਬੰਦਾ, ਪਰ ਉਹਨੇ ਜਿਹੜੀ ਸ਼ਬਦਾਵਲੀ ਵਰਤੀ ਆ ਸਿੱਖ ਸਿਕਲੀਗਰਾਂ ਬਾਰੇ, ਉਹਦੇ ਬਾਰੇ ਸਾਰੇ ਹੀ ਪਰਿਵਾਰਾਂ ਵਿੱਚ ਬਹੁਤ ਰੋਸ਼ ਆ। ਅਸੀਂ ਚਾਹੁੰਦੇ ਹਾਂ ਵੀ ਉਸ ਬੰਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ, ਉਸ ਦੀ ਖੋਜ ਕੀਤੀ ਜਾਵੇ ਵੀ ਕੌਣ ਆ ਉਹ ਤੇ ਕਿਹਨਾਂ ਦਾ ਬੰਦਾ ਉਹ, ਵੀ ਉਹਨੇ ਸ਼ਬਦ ਕਿਵੇਂ ਵਰਤੇ ਨੇ। ਕੀ ਉਹਨੂੰ ਸਾਡੇ ਸਿੱਖ ਸਿਕਲੀਗਰ ਦਾ ਇਤਿਹਾਸ ਨਹੀਂ ਪਤਾ?
ਅਸੀਂ ਉਹਨੂੰ ਦੱਸਣਾ ਚਾਹੁੰਦੇ ਵੀ ਸਾਡਾ ਇਤਿਹਾਸ ਆ ਜਿਹੜਾ ਸਿੱਖ ਕੌਮ ਦੇ ਵਿੱਚ ਇੱਕ ਮਹਾਨ ਰੱਖਦਾ ਦਰਜਾ, ਤੇ ਸਾਡੇ ਅਰਦਾਸਾਂ ਵਿੱਚ ਵੀ ਨਾਮ ਆ ਰਹੇ ਨੇ ਸਾਡੇ ਪਰਿਵਾਰਾਂ ਦੇ, ਬੰਦੋਬੰਦ ਵੀ ਕਟਾਏ ਨੇ। ਭਾਈ ਬਚਿੱਤਰ ਸਿੰਘ ਜੀ ਸਾਡੇ ਪਰਿਵਾਰ 'ਚ ਨੇ ਜਿਨ੍ਹਾਂ ਨੇ ਹਾਥੀ ਨੂੰ ਮਾਰਿਆ। ਤਾਂ ਅਸੀਂ ਚਾਹੁੰਦੇ ਹਾਂ ਵੀ ਉਸ ਬੰਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਆ ਉਹ ਹੋਵੇ, ਤਾਂ ਸਾਡਾ ਸਿਕਲੀਗਰ ਪਰਿਵਾਰ ਆ ਜਿਹੜਾ ਹੈ ਸ਼ਾਂਤ ਬੈਠੂਗਾ। ਨਹੀਂ ਤਾਂ ਅਸੀਂ ਉੱਥੇ ਜਾ ਕੇ ਵੀ ਉਹਦੇ ਖਿਲਾਫ ਜਿਹੜੀ ਧਰਨਾ ਪ੍ਰਦਰਸ਼ਨ ਵੀ ਕਰਾਂਗੇ, ਹੋਰ ਰੋਸ ਮੁਜ਼ਾਹਰਾ ਵੀ ਕਰਾਂਗੇ। ਅਸੀਂ ਚਾਹੁੰਦੇ ਹਾਂ ਵੀ ਉਹਨੂੰ ਸਜ਼ਾ ਦਿੱਤੀ ਜਾਵੇ ਕੁਝ ਨਾ।
ਠੀਕ ਹੈ ਜੀ। ਬਾਬਾ ਜੀ, ਤੁਸੀਂ ਵੀ ਅੱਜ ਆਏ ਹੋ ਡੀਸੀ ਦਫ਼ਤਰ, ਮੰਗ ਪੱਤਰ ਦੇਣ ਵਾਸਤੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ, ਕੀ ਮਾਮਲਾ ਸੀਗਾ, ਇਹਦੇ ਬਾਰੇ ਜਾਣਕਾਰੀ ਦਿਓ।
ਦੇਖੋ ਜੀ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਨੂੰ। ਤੇ ਰਾਜਾ ਰਾਜ ਸਿੰਘ ਜੀ ਤੇ ਕੁਲਵਿੰਦਰ ਸਿੰਘ ਦੀ ਰੇਨ ਦੇਣ ਦੇ ਹੇਠਾਂ ਰਹਿੰਦੇ ਆ ਜਥੇਦਾਰਾਂ ਦੇ। ਤੇ ਜਿਹੜਾ ਅੱਜ ਮੈਟਰ ਆਇਆ ਹੈਗਾ, ਕੁਝ ਲੋਕ ਹੈ ਆਪ ਕਹਿੰਦੇ ਨਹੀਂ ਹੁੰਦੇ ਵੀ ਆਪਣੇ ਆਪਣੇ ਨੂੰ ਮਾਰਦੇ ਆ, ਬਗਾਨਿਆਂ ਨੂੰ ਨਹੀਂ ਮਾਰਦੇਗੇ। ਉਹ ਜਿਹੜਾ ਬੰਦਾ ਸਿੱਖ, ਉਹ ਵੀ ਕੋਈ ਅੰਮ੍ਰਿਤਧਾਰੀ ਬੰਦਾ ਹੈਗਾ, ਜਿਹੜਾ ਸਾਡੇ ਸਿਕਲੀਗਰ ਭਾਈਚਾਰੇ ਨੂੰ ਗਲਤ ਬੋਲ ਰਿਹਾ, ਬੀੜੀ ਸਿਗਰਟਾਂ ਦੇ ਨਾਲ ਤੋੜ ਰਿਹਾ। ਵੀ ਉਹਨੂੰ ਪੁੱਛਣ ਵਾਲਾ ਵੀ ਭਾਈਚਾਰਾ ਜਿਹੜੇ ਨਿਹੰਗ ਸਿੰਘ ਫੌਜ ਬਣੀ ਹੋਈ ਹੈ ਸਿਕਲੀਗਰ, ਸਾਨੂੰ ਸ਼ਸਤਰ ਬਣਾ ਕੇ ਦਿੰਦੇ ਰਹੇ ਆ, ਬਰਛੇ ਭਾਲੇ ਸ਼ਸਤਰਾਂ ਦਾ ਕੰਮ ਕਰਦੀ ਹੈ ਇਹ ਕੌਮ ਹੈ ਨਾ। ਇਹ ਗੁਰੂ ਮਹਾਰਾਜ ਨੇ ਵੀ ਇਹਨਾਂ ਨੂੰ ਬਹੁਤ ਵੱਡਾ ਅਹੁਦਾ ਦਿੱਤਾ ਆ ਵੀ ਸਾਡੇ ਸਿਕਲੀਗਰ ਵੀਰਾਂ ਨੂੰ, ਭਰਾਵਾਂ ਨੂੰ ਸਾਨੂੰ ਇਹ ਤੁਸੀਂ ਅਹੁਦਾ ਦੋਗੇ, ਬੀੜੀਆਂ ਸਿਗਰਟਾਂ ਦੇ ਨਾਲ ਮਿਲਣਾ ਚਾਹੀਦਾ, ਮਿਲਾ ਰਹੇ ਹੋ ਇਸ ਟਾਈਮ। ਇਹ ਵੈਸੇ ਵੈਸੇ ਉਹਨਾਂ ਤੇ ਪਰਚਾ ਹੋਣਾ ਚਾਹੀਦੀਆਂ ਨੇ। ਇਸ ਟਾਈਮ ਉਹ ਕਾਲੀ ਭੇਡ ਹੀ ਕਵਾਂਗੇ ਵੀ ਸਾਡੇ ਵਿੱਚ ਵੀ ਉਹ ਕਾਲੀਆਂ ਭੇਡਾਂ ਵੜ ਚੁੱਕੀਆਂ ਨੇ, ਜਿਹੜੀਆਂ ਸਾਡੀ ਕੌਮ ਨੂੰ ਕਲੰਕ ਲਾ ਰਹੀਆਂ ਨੇ। ਸਾਡੇ ਸਿੱਖਾਂ ਨੂੰ, ਜਿਹੜੇ ਸਿੱਖ ਕੌਮ ਦੇ ਵਿੱਚ ਬੈਠੇ ਹੋਏ ਆ ਸਾਡੇ ਸਿੱਖ ਸਰਦਾਰ ਆ, ਸਾਰਿਆਂ ਨੂੰ ਗਲਤ ਲਫ਼ਜ਼ ਬੋਲ ਕੇ ਸਾਡੇ ਦਿਲਾਂ ਨੂੰ ਠੇਸ ਪਹੁੰਚਾਈ ਹੈਗੀ ਆ। ਤੇ ਉਹ ਤੇ ਬਣਦੀ ਕਾਰਵਾਈ ਅਸੀਂ ਕਰਵਾਵਾਂਗੇ। ਸਾਹਿਬ ਕੋਲੇ ਆਏ ਆ, ਦੇਖਦੇ ਅਗਲੀ ਕਾਰਵਾਈ ਕੀ ਕਰਦੇ ਆ, ਲੈ ਕੇ ਜਾਂਦੇ ਮੰਗ ਲੈ ਕੇ।
ਅਸੀਂ ਵੀ ਚਾਹੁੰਦੇ ਆ ਕਿਉਂਕਿ ਜਿਹੜੇ ਬੰਦੇ ਗਲਤ ਨੇ ਸਿਕਲੀਗਰ ਭਾਈਚਾਰੇ ਜਾਂ ਕਿਸੇ ਹੋਰ ਵੀ ਕੌਮ ਨੂੰ ਟਾਰਗੇਟ ਕਰਦੇ ਆ, ਉੱਤੇ ਕਾਰਵਾਈ ਤਾਂ ਹੋਣੀ ਚਾਹੀਦੀ ਆ। ਇਨ ਕੇਸ ਜੇ ਕਾਰਵਾਈ ਦੇ ਵਿੱਚ ਥੋੜੀ ਦੇਰੀ ਹੋ ਜਾਂਦੀ ਹੈ ਜਾਂ ਕਾਰਵਾਈ ਨਹੀਂ ਹੁੰਦੀ ਤੇ ਫਿਰ ਅਗਲਾ ਸਟੈਪ ਕੀ ਹੈ ਤੁਹਾਡਾ?
ਦੇਖੋ ਜੀ, ਪਹਿਲਾਂ ਹੀ ਸਰਕਾਰ ਹੈ ਸਾਡੀ, ਜੇ ਨਾ ਕਰੂ ਫਿਰ ਫਿਰ ਨਿਹੰਗਾ ਸਿੰਘ ਵਾਲਾ ਤਾਂ ਹੈਗਾ ਹੀ ਹੈਗਾ। ਪਹਿਲਾਂ ਸਰਕਾਰ ਦਾ ਕੰਮ ਹੈ, ਉਹਨੂੰ ਅਸੀਂ ਬੰਦੇ ਨੂੰ ਆਨਲਾਈਨ ਕੈਮਰਾ ਕਹਿੰਦੇ ਆ, ਬੰਦਾ ਬਣ ਜਾ ਤੂੰ, ਤੇਰਾ ਅਸੀਂ ਉਹ ਹਾਲ ਕਰਾਂਗੇ ਜਿਹੜੇ ਯਾਦ ਕਰੇਗਾ, ਇਹ ਨਾ ਹੋਵੇ ਵੀ ਕਿਤੇ ਤੂੰ ਭੁੱਲ ਜਾਵੇਂ। ਨਿਹੰਗ ਸਿੰਘ ਫੌਜ ਹੁੰਦੀ ਆ ਤੇ ਅਸੀਂ ਪਹਿਲਾਂ ਅਫਸਰਾਂ ਦੇ ਕੰਨਾਂ ਦੇ ਵਿੱਚ ਕੱਢ ਦੇਣਾ ਵੀ ਸਾਰੇ ਪਰਚਾ ਜਲਦ ਤੋਂ ਜਲਦ ਤੇ ਬਣਦੀ ਕਾਰਵਾਈ ਕੀਤੇ ਕਰਨ, ਤੇ ਜੇ ਨਾ ਕੀਤੀ ਫਿਰ ਅਸੀਂ ਤਾਂ ਅਗਲੀ ਕਾਰਵਾਈ ਅਸੀਂ ਆਪਣੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਬਾ ਜੀ, ਅੱਜ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਸ਼ਾਰਟ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਬੰਦੇ ਇਸ ਮਸੰਦ ਨੇ ਜਿਹੜੀ ਇਹ ਵਿਚਾਰ ਕੀਤੀ ਆ ਜਾਂ ਗੱਲ ਕੀਤੀ ਆ, ਉਹਨੂੰ ਇਸ ਗੱਲ ਦਾ ਪਤਾ ਕਿ ਜਦੋਂ ਛੇਵੇਂ ਪਾਤਸ਼ਾਹ ਹਰਗੋਬਿੰਦ ਪਾਤਸ਼ਾਹ ਨੇ ਮੀਰੀ ਪੀਰੀ ਦੀਆਂ ਜੋ ਦੋ ਤਲਵਾਰਾਂ ਪਹਿਨੀਆਂ ਸੀਗੀਆਂ, ਉੱਥੋਂ ਹੀ ਸ਼ਿਕਰੀ ਘਰ ਵਾਲਿਆਂ ਨੂੰ ਉਹਨਾਂ ਨੇ ਇਹ ਸੇਵਾ ਲਾਈ ਸੀਗੀ। ਤੇ ਹਰਗੋਬਿੰਦ ਪਾਤਸ਼ਾਹ ਜੀ ਨੇ ਹੀ ਇਹ ਬਖਸ਼ੇ ਹੋਏ ਆ, ਛੇਵੇਂ ਪਾਤਸ਼ਾਹ ਨੇ ਹੀ ਇਹ ਬਖਸ਼ ਕੀਤੀ ਹੈ ਸ਼ਿਕਲੀ ਘਰਾਂ ਨੂੰ ਸ਼ਸਤਰ ਅਸਤਰ ਬਣਾਉਣ ਦੀ।
ਸ਼ਸਤਰ ਤੇ ਅਸਤਰ ਇਹ ਚੀਜ਼ਾਂ ਤਿਆਰ ਸਿਗਲੀਕਰ ਨੂੰ ਦਿੱਤੀ ਆ ਸੇਵਾ। ਸਿਗਲੀਕਰ ਇੱਕ ਉਹ ਕੌਮ ਹੈ ਜਿਹੜੀ ਕੌਮ ਨਾ ਕਦੇ ਇਹਨਾਂ ਨੇ ਕ- ਕੇਸ ਕਤਲ ਕਰਾਏ ਤੇ ਨਾ ਦਾੜੀਆਂ ਕਤਲ ਕਰਾਈਆਂ, ਪੰਥ ਦੇ ਨਾਲ ਮੋਢਾ ਲਾ ਕੇ ਖੜੇ ਰਹੇ। ਜਿੰਨੀਆਂ ਵੀ ਜੰਗਾਂ ਪੰਥ ਦੇ ਵਿੱਚ ਹੋਈਆਂ, ਉਹਨਾਂ ਸਾਰਿਆਂ ਦਾ ਸ਼ਸਤਰ ਤੇ ਅਸਤਰ ਸਿਗਲੀਕਰ ਵਾਲਿਆਂ ਨੇ ਬਣਾਇਆ। ਅੱਜ ਅਸੀਂ ਕਿਵੇਂ ਕਹਿ ਦਈਏ ਉੱਠ ਕੇ ਕਿ ਸਿਗਲੀਕਰ ਵਾਲੇ ਸਿੱਖ ਨਹੀਂ ਆ? ਅਸੀਂ ਇਹ ਮੰਗ ਪੱਤਰ ਇਹੀ ਦੇਣ ਆਏ ਅੱਜ ਸੀਪੀ ਸਾਹਿਬ ਦੇ ਅੰਦਰ ਰਿਮਾਂਡਮ ਦੇਣਾ ਸੀ ਕਿ ਇਹ ਬੰਦੇ ਨੂੰ ਜਲਦ ਤੋਂ ਜਲਦ ਜਿੱਥੇ ਵੀ ਹੈਗਾ ਇਹਨੂੰ ਬਣਦੀ ਕਾਰਵਾਈ ਕਰਕੇ ਇਹਨੂੰ ਅਰੈਸਟ ਕੀਤਾ ਜਾਵੇ ਤੇ ਬਣਦੀ ਕਾਰਵਾਈ ਇਹਨੂੰ ਪਰਚਾ ਪਾ ਕੇ ਜੇਲ੍ਹ ਭੇਜਿਆ ਜਾਵੇ। ਅਗਰ ਪੁਲਿਸ ਪ੍ਰਸ਼ਾਸਨ ਨੇ ਜਾਂ ਸ- ਸਰਕਾਰ ਨੇ ਨਾ ਸੁਣਵਾਈ ਕੀਤੀ ਤੇ ਸਾਡੀ ਸਜ਼ਾ ਆ ਉਹ ਫਿਰ ਕਿਸੇ ਕੋਲ ਝੱਲੀ ਨਹੀਂ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸ- ਸਿਗਲੀਗਰ ਭਾਈਚਾਰੇ ਅ, ਦੇ ਵਿੱਚ ਬਹੁਤ ਰੋਸ਼ ਹੈਗਾ, ਕਿਉਂਕਿ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ ਉਹਦੇ ਵਿੱਚ ਅ, ਸਿਗਲੀਗਰ ਭਾਈਚਾਰੇ ਨੂੰ ਟਾਰਗੇਟ ਕੀਤਾ ਗਿਆ ਆ, ਉਹਨੂੰ ਬੀੜੀ ਪੀਣ ਵਾਲਾ ਕਿਹਾ ਗਿਆ ਹੈ। ਸੋ ਇਹ ਬਹੁਤ ਮੰਦਭਾਗੀ ਘਟਨਾ ਆ। ਸੋ ਸਰਕਾਰਾਂ ਨੂੰ ਵੀ ਚਾਹੀਦਾ ਤੇ ਇਹੋ ਜਿਹੇ ਅ, ਲੋਕਾਂ ਨੂੰ ਜੋ ਵੀ ਹੈਗੀ ਸਜ਼ਾ ਬਣਦੀ ਉਹ ਦੇਣੀ ਚਾਹੀਦੀ ਹੈ। ਤੇ ਇਸ ਵੀਡੀਓ ਬਾਰੇ ਤੁਹਾਡਾ ਕੀ ਵਿਚਾਰ ਹੈਗਾ ਆ, ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ ਤੇ ਕਮੈਂਟ ਸੱਭਿਆ ਭਾਸ਼ਾ ਦੇ ਵਿੱਚ ਦੇਣਾ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana ਲਾਈਵ।